ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਭਰਾਵਾਂ ਨੂੰ। ਸਵਾਗਤ ਆ ਦੋਸਤੋ Ronak dairy farm ਤੇ। ਅੱਜ ਦੋਸਤੋ ਜਿਹੜੀ ਵੀਡੀਓ ਆ ਇਹ ਆਪਣੇ ਫਾਰਮ ਦੀ ਆ। ਛੋਟਾ ਜਿਹਾ ਜਿਹੜਾ ਆਪਾਂ ਫਾਰਮ ਬਣਾਇਆ ਗਾ ਹਨਾ, ਤੇ ਉਹ ਤੁਹਾਡੇ ਨਾਲ ਵੀਡੀਓ ਸਾਂਝੀ ਕਰਦਾ ਬਾਈ, ਕਿੰਨਾ ਖਰਚਾ ਤੇ ਕਿੰਨੀ ਲੰਬਾਈ ਚੌੜਾਈ ਰੱਖੀ ਆ, ਮੇਨ ਇਹੀ ਗੱਲ ਕਰਾਂਗੇ ਬਾਈ। ਬਾਕੀ ਦੋਸਤੋ ਜਿਹੜੀ ਆਪਣੇ ਫਾਰਮ ਦੀ ਲੰਬਾਈ ਰੱਖੀ ਆ, ਇਹ ਤਾਂ ਹੈਗੀ ਆ 32 ਫੁੱਟ ਵਿੱਚੋਂ ਤਿਆਰ ਆ ਲੰਬਾਈ, ਤੇ ਜਿਹੜੀ ਚੌੜਾਈ ਆ ਬਾਈ ਜੀ ਇਹ ਹੈਗੀ ਆ 22 ਫੁੱਟ। ਚੌੜਾਈ 22 ਫੁੱਟ ਇਸ ਲਈ ਆ ਵੀਰੇ, ਇਹਦੇ ਦੋਵੇਂ ਸਾਈਡ ਪਸ਼ੂ ਆ ਜਾਇਆ ਕਰਨਗੇ। 11-11 ਫੁੱਟ ਇੱਕ ਪਸ਼ੂ ਨੂੰ ਬਹੁਤ ਹੁੰਦਾ ਗਾ ਚੌੜਾਈ 'ਚ। ਤੇ ਜਿਹੜੀ ਆਪਾਂ ਇਹ 'ਚ ਛੱਤ ਆ ਦੋਸਤੋ, ਉਹ ਸਿਰਕੀ ਕਾਨੇ ਦੀ ਪਾਈ ਆ। ਬਾਕੀ ਵੀਡੀਓ 'ਚ ਅੱਗੇ ਤੁਸੀਂ ਦੇਖ ਲਓ, ਸਾਰੀ ਦਿਖਾਇਆ ਹੋਇਆ ਆਪਾਂ ਉਵੇਂ। ਬਾਕੀ ਇਹ 'ਚ ਕੇਰਾਂ ਖਰਚਾ ਆਉਂਦਾ ਜ਼ਰੂਰ ਬਾਈ, ਗਾਡਰ ਲਿਆਉਣੇ ਪੈਂਦੇ ਆ। ਜੇ ਤਾਂ ਜਿਹੜੇ ਭਰਾ ਕੋਲੇ ਹੈਗੇ ਆ ਫਿਰ ਤਾਂ ਜਮਾ ਕੰਮ ਸੈੱਟ ਆ। ਗਾਡਰ ਆ ਜਿਹੜੇ ਦੋਸਤੋ ਆਪਾਂ ਨੂੰ 55 ਰੁਪਏ ਕਿੱਲੋ ਮਿਲ ਗਏ ਸੀਗੇ, ਕਬਾੜ ਚੋਂ ਲਿਆਓ, ਵਧੀਆ ਗਾਡਰ ਮਿਲ ਜਾਂਦੇ ਆ ਸਾਫ਼ ਚੰਗੇ ਕਬਾੜ ਚੋਂ। 55 ਰੁਪਏ ਕਿੱਲੋ ਦੇ ਹਿਸਾਬ ਨਾਲ ਗਾਡਰ ਮਿਲੇ ਆ। ਤੇ ਜਿਹੜੀ ਸਿਰਕੀ ਕਾਨਾ ਉੱਪਰ ਉਹ ਆਇਆ ਦੋਸਤੋ 12,000 ਦਾ ਆਪਾਂ ਲੈ ਕੇ ਆਏ ਆ, ਵਿੱਚੇ ਕਾਗਜ਼ ਸਾਰਾ ਕੁਝ ਪਾ ਕੇ 15,000 'ਚ ਸਿਰਕੀ ਕਾਨਾ ਆ ਜਾਂਦਾ। ਤੇ ਬਾਕੀ ਹਵਾਦਾਰ ਖੁੱਲ੍ਹਾ ਡੁੱਲ੍ਹਾ ਬਣਾਉਣ ਦੀ ਕੋਸ਼ਿਸ਼ ਕਰੀ ਆ। ਚਾਰੇ ਸਾਈਡ ਜੰਗਲੇ ਆ ਤੇ ਘਰ ਵਾਲੀ ਸਾਈਡ ਆ ਗਏ ਗੇਟ, ਵਧੀਆ ਖੁੱਲ੍ਹਾ ਡੁੱਲ੍ਹਾ ਹਵਾਦਾਰ, ਜਿਹੜਾ ਗਰਮੀਆਂ 'ਚ ਜ਼ਿਆਦਾ ਲੋਆਂ ਆ ਜਾਂਦੀਆਂ, ਪਸ਼ੂ ਦੁੱਧ ਸੁੱਕਦੇ ਆ, ਮੇਨ ਕਾਰਨ ਗਰਮੀ ਦਾ ਹੋ ਜਾਂਦਾ ਬਾਈ। ਤੇ ਇਹਦਾ ਕਰਕੇ ਵਧੀਆ ਰੱਖਿਆ, ਖੁੱਲ੍ਹਾ ਡੁੱਲ੍ਹਾ ਬਣਾਉਣ ਦੀ ਕੋਸ਼ਿਸ਼ ਕਰੀ ਆ। ਤੇ ਵਿੱਚ ਪੱਖੇ ਲਾ ਦਾਂਗੇ ਤੇ ਲੰਬੀ ਖੁਰਨੀ ਹੋ ਜੂ ਇੱਕ ਤਾਂ 32 ਫੁੱਟ ਦੀ, ਇੱਕ ਦੋਸਤੋ ਰੱਖ ਲਾਂਗੇ 20 ਕੁ ਫੁੱਟ ਦੀ ਖੁਰਨੀ। ਤੇ ਬਾਕੀ ਆ ਛੱਤ ਦੇਖ ਲਓ, ਉੱਪਰ ਇਸ ਤਰ੍ਹਾਂ ਬਾਂਸ ਦੇ ਬੰਬੂ ਆ ਗਏ। ਜਿਹੜੀ ਗਾਡਰਾਂ ਦੀ ਬਾਈ ਜੀ ਮੇਨ ਗੱਲ ਕਰਗੇ, ਗਾਡਰ 4.5 ਫੁੱਟ ਦੇ ਗਾਡਰ ਪਵਾਇਆ ਆਪਾਂ। ਵਿੱਚ ਭਰਾ 5-5 ਫੁੱਟ ਦੇ ਗਾਡਰ ਪਾ ਦਿੰਦੇ ਆ, ਫਿਰ ਉਹਦੇ ਨਾਲ ਨਾ ਲਚਕ ਜਾਂਦੇ ਆ ਬਾਂਸ ਜੇ। ਇਹਦਾ ਕਰਕੇ ਆਪਾਂ ਅੱਧਾ ਫੁੱਟ ਘਟਾ ਕੇ ਹੀ ਪਾਇਆ। ਉੱਪਰ ਸਿਰਕੀ ਕਾਨਾ ਆ ਜਾਂਦਾ ਤੇ ਫਿਰ ਉੱਪਰ ਆਪਾਂ ਇੱਕ ਸਰਕੜਾ ਜਿਹਾ ਪਾਇਆ, ਸਰਕੰਡਾ ਜਿਹਨੂੰ ਕਹਿ ਦਿੰਦੇ ਆ, ਤੇ ਵਧੀਆ ਘੈਂਟ ਗੱਲਬਾਤ ਬਣ ਗਈ। ਬਾਕੀ ਦੋਸਤੋ ਕਿਵੇਂ ਫਾਰਮ ਲੱਗਿਆ ਸਾਰੀ ਡਿਟੇਲ ਨਾਲ ਵੀਡੀਓ ਜ਼ਰੂਰ ਪਾਉਂਗਾ ਲਾਸਟ ਤੇ, ਕਿਵੇਂ ਤਿਆਰ ਹੋਇਆ ਵਿੱਚੋਂ ਖੁਰਨੀਆਂ ਬਣਾ ਕੇ ਹਨਾ, ਪਸ਼ੂ ਕਿਸ ਤਰ੍ਹਾਂ ਆਰਾਮ ਨਾਲ ਰਹਿੰਦੇ ਆ। ਬਾਕੀ ਧੰਨਵਾਦ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ।